ਕਿਉਂ ਹੋ ਸਕਦੀ ਨੀ? ਦੱਸ ਤੇਰੀ ਕੀ ਮਜਬੂਰੀ ਏ, ਮੈਂ ਤੇਰੇ ਬਿਨ ਜੀ ਸਕਦਾ ਨੀ, ਤੈਨੂੰ ਦੱਸਣਾ ਬਹੁਤ ਜ਼ਰੂਰੀ ਏ। ਜੇ ਛੱਡ ਕੇ ਤੁਰ ਗਈ ਬੇਦਰਦੇ, ਤੇਰੇ ਮਗਰੋਂ ਅਸੀਂ ਫਨਾ ਹੋਣਾ। ਜਿੰਨੇ ਟੁਕੜੇ ਹੋਣੇ ਦਿਲ ਦੇ ਨੀ, ਹਰ ਟੁਕੜੇ ਤੇ ਤੇਰਾ ਨਾਂ ਹੋਣਾ। ਜਿੰਨੇ ਟੁਕੜੇ ਹੋਣੇ ਦਿਲ ਦੇ ਨੀ, ਹਰ ਟੁਕੜੇ ਤੇ ਤੇਰਾ ਨਾਂ ਹੋਣਾ। ਸਾਨੂੰ ਛੱਡ ਕੇ ਜੇ ਤੈਨੂੰ ਖੁਸ਼ੀ ਮਿਲੂ, ਜੀ ਸਦਕੇ ਜਾਏ ਅਸੀਂ ਜੀ ਲਾਂਗੇ, ਤੇਰੇ ਹੱਥੋਂ ਜ਼ਹਿਰ ਜੁਦਾਈਆਂ ਦਾ ਅਸੀਂ ਨਾ ਚਾਹੁੰਦੇ ਵੀ ਪੀ ਲਾਂਗੇ। ਸਾਨੂੰ ਛੱਡ ਕੇ ਜੇ ਤੈਨੂੰ ਖੁਸ਼ੀ ਮਿਲੂ, ਜੀ ਸਦਕੇ ਜਾਏ ਅਸੀਂ ਜੀ ਲਾਂਗੇ, ਤੇਰੇ ਹੱਥੋਂ ਜ਼ਹਿਰ ਜੁਦਾਈਆਂ ਦਾ ਅਸੀਂ ਨਾ ਚਾਹੁੰਦੇ ਵੀ ਪੀ ਲਾਂਗੇ। ਤੇਰਾ ਹੰਝੂਆਂ ਨਾਲ ਸਵਾਗਤ ਨੀ। ਮਾਸਟਰ ਸਾਹਿਬ ਜੀ ਆਇਆਂ ਨੂੰ। ਸਾਡੇ ਪੰਜਾਬੀ ਸੱਭਿਆਚਾਰ ਦੇ ਥੰਮ ਅਸ਼ੋਕ ਮਾਸਟਰ ਸਾਹਿਬ।
ਮੈਂ ਇੱਕ ਗੁਸਤਾਖੀ ਕਰਨ ਲੱਗਿਆ। ਅਕਸਰ ਸਾਡੇ ਗੀਤਕਾਰਾਂ ਤੇ ਸਾਡੇ ਗਾਇਕਾਂ ਤੇ ਦੋਸ਼ ਲੱਗਦਾ ਹੈ ਕਿ ਪਾਕਿਸਤਾਨ ਦੇ ਗੀਤ ਸਾਡੇ ਇੱਧਰਲੇ ਗਾਇਕ ਗਾਉਂਦੇ ਆ, ਪਰ ਸ਼ਾਇਦ ਪੂਰੀ ਦੁਨੀਆ ਜਾਣਦੀ ਹੈ ਇਹ ਮਹਿਜ ਗੀਤ ਐਸਾ ਹੈ ਜਿਹੜਾ ਮਾਹੀ ਨੰਗਲ ਜੀ ਗਾ ਰਹੇ ਹੈ ਕਿ ਇਸ ਤੋਂ ਪਹਿਲਾਂ ਪਾਕਿਸਤਾਨ ਦੇ ਵਿੱਚ ਵੀ ਤਿੰਨ ਵਾਰੀ ਰਿਕਾਰਡ ਹੋ ਚੁੱਕਿਆ ਕਵਾਲੀ ਦੇ ਰੂਪ, ਐਸੇ ਤਰਜ਼ ਦੇ ਰੂਪ। ਔਰ ਇਸ ਗੀਤ ਦਾ ਗੀਤਕਾਰ ਮੇਰਾ ਭਰਾ ਭਿੰਦਰ ਡੱਬਵਾਲੀ। ਤੁਹਾਡੀਆਂ ਜ਼ੋਰਦਾਰ ਤਾੜੀਆਂ 'ਚ ਮੈਂ ਬਾਈ ਭਿੰਦਰ ਡੱਬਵਾਲੀ ਨੂੰ ਸੱਦਾ ਦਿੰਦਾ। Please come on the stage, please, please, please.
ਮੇਰੇ ਵੱਲੋਂ ਸਾਰਿਆਂ ਨੂੰ ਸਾਡੇ ਉਸਤਾਦ ਗੁਰੂ ਬਾਪੂ ਜਨਾਬ ਦੀਦਾਰ ਸੰਧੂ ਸਾਹਿਬ ਦੇ ਮੇਲੇ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਮੇਰੇ ਛੋਟੇ ਵੀਰ ਜਗਮੋਹਨ ਨੂੰ। ਇਹ ਬਾਂਸਲ ਸਾਹਿਬ ਮੈਨੂੰ ਐਵੇਂ ਖੜਾ ਕਰ ਗਏ ਇੱਥੇ, ਪਰ ਇਹ ਗੱਲ ਬਹੁਤ ਵਧੀਆ ਵੀ ਸਾਨੂੰ ਅਕਸਰ ਸਾਡੇ ਤੇ ਇਹ ਇਲਜ਼ਾਮ ਲੱਗਦੇ ਰਹੇ ਹੈ ਸਾਡੀ ਪੰਜਾਬੀ ਗਾਇਕੀ ਦੀ ਮੰਡੀ 'ਚ ਵੀ ਅਸੀਂ ਪਾਕਿਸਤਾਨ ਦੇ ਗੀਤ ਚੋਰੀ ਕਰਦੇ ਆ ਗੀਤਕਾਰ। ਇਹ ਹੋਈ ਵੀ ਹੈ ਗੱਲ, ਪਰ ਪ੍ਰਮਾਤਮਾ ਦੀ ਕਿਰਪਾ ਨਾਲ ਨਸੀਬੋ ਲਾਲ ਨੇ, ਫੈਜ਼ ਅਲੀ ਫੈਜ਼ ਨੇ ਇਹ ਗੀਤ ਗਾਇਆ ਕਵਾਲੀ ਦੇ ਰੂਪ 'ਚ, ਗੀਤ ਦੇ ਵੀ ਰੂਪ ਦੇ ਵਿੱਚ ਵੀ ਤੁਸੀਂ ਸੁਣੇ। ਤੇ ਦੀਦਾਰ ਸਾਹਿਬ ਨਾਲ ਮੈਂ ਕੰਮ ਕੀਤਾ, ਮੇਰੇ ਤਿੰਨ ਸਾਲ ਮੈਂ ਗੇੜੇ ਮਾਰੇ, ਇੱਕ ਟੇਪ ਰਿਕਾਰਡ ਕੀਤੀ, ਮਾਹੀ ਮਾਹੀ ਕਹਿੰਦੀ ਦੀ ਜ਼ੁਬਾਨ ਸੁੱਕ ਗਈ, ਉਹਦੇ ਬਾਰਾਂ ਗੀਤ ਮੈਂ ਰਿਕਾਰਡ ਕੀਤੇ। ਅਸੀਂ ਦੋ ਵਾਰੀ ਦਿੱਲੀ ਗਏ, ਦੋ ਤਿੰਨ ਕਲਾਕਾਰਾਂ ਨਾਲ ਗੀਤ ਇਹ ਰਿਕਾਰਡ ਹੋਏ। ਤੇ ਮੈਂ ਆਪਦੇ ਆਪ ਨੂੰ ਖੁਸ਼ਕਿਸਮਤ ਸਮਝਦਾ ਵੀ ਮੈਂ ਦੀਦਾਰ ਸੰਧੂ ਸਾਹਿਬ ਨਾਲ ਕੰਮ ਕੀਤਾ, ਉਹਨਾਂ ਤੋਂ ਸਿੱਖਿਆ, ਉਹਨਾਂ ਨੇ ਬਰੀਕੀਆਂ ਦੱਸੀਆਂ ਤੇ ਅਸੀਂ ਅੱਜ ਇਸ ਸਟੇਜ ਤੇ ਜਾਂ ਇਹਨਾਂ ਦੁਨੀਆ 'ਚ ਲੋਕਾਂ 'ਚ ਇਹੋ ਜਿਹੇ ਗੀਤਕਾਰ ਸਥਾਪਿਤ ਹੋਏ। ਇਹ ਸੰਧੂ ਸਾਹਿਬ ਦੀ ਦੇਣ ਹੈ, ਉਹਨਾਂ ਦਾ ਪਿਆਰ ਸੀ, ਉਹਨਾਂ ਦਾ ਸਤਿਕਾਰ ਸੀ। ਸੰਧੂ ਸਾਹਿਬ ਵਰਗੇ ਤਾਂ ਅਸੀਂ ਨਹੀਂ ਲਿਖ ਸਕਦੇ, ਉਹਨਾਂ ਵਰਗਾ ਕੋਈ ਵੀ ਨਹੀਂ ਲਿਖ ਸਕਦਾ। ਉਹ ਹਮੇਸ਼ਾ ਅਮਰ ਰਹਿਣਗੇ, ਉਹਨਾਂ ਦੇ ਗੀਤ ਅਮਰ ਰਹਿਣਗੇ। ਉਹਨਾਂ ਦੇ ਗੀਤਾਂ ਤੇ ਪੀ ਐਚ ਡੀ ਹੋ ਰਹੀ ਹੈ, ਕਿਤਾਬਾਂ ਲਿਖੀਆਂ ਜਾ ਰਹੀਆਂ ਨੇ, ਉਹ ਦੀਦਾਰ ਸੰਧੂ ਸਾਹਿਬ ਹੀ ਨੇ। ਤੇ ਮੈਂ ਇਸ ਗੱਲ ਨੂੰ ਆਪਦੇ ਆਪ ਨੂੰ ਭਾਗਾਂ ਵਾਲਾ ਸਮਝਦਾ ਵੀ ਮੇਰਾ ਗੀਤ ਸੰਧੂ ਸਾਹਿਬ ਨੇ ਗਾਇਆ ਹੈ ਤੇ ਉਸ ਗੀਤ ਨੇ ਮੈਨੂੰ ਗੀਤਕਾਰ ਬਣਾ ਦਿੱਤਾ। ਸਾਰਿਆਂ ਨੂੰ ਫੇਰ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ, ਸਾਰਿਆਂ ਨੂੰ ਜੀ ਆਇਆਂ।
Thank you ਬਾਈ ਜੀ। ਸਾਨੂੰ ਛੱਡ ਕੇ ਜੇ ਤੈਨੂੰ ਖੁਸ਼ੀ ਮਿਲ ਜੀ, ਸਦਕੇ ਜਾਏ ਅਸੀਂ ਜੀ ਲਾਂਗੇ, ਤੇਰੇ ਹੱਥੋਂ ਜ਼ਹਿਰ ਜੁਦਾਈਆਂ ਦਾ ਅਸੀਂ ਨਾ ਚਾਹੁੰਦੇ ਵੀ ਪੀ ਲਾਂਗੇ। ਸਾਨੂੰ ਛੱਡ ਕੇ ਜੇ ਤੈਨੂੰ ਖੁਸ਼ੀ ਮਿਲ ਜੀ, ਸਦਕੇ ਜਾਏ ਅਸੀਂ ਜੀ ਲਾਂਗੇ, ਤੇਰੇ ਹੱਥੋਂ ਜ਼ਹਿਰ ਜੁਦਾਈਆਂ ਦਾ ਅਸੀਂ ਨਾ ਚਾਹੁੰਦੇ ਵੀ ਪੀ ਲਾਂਗੇ। ਤੇਰਾ ਹੰਝੂਆਂ ਨਾਲ ਸਵਾਗਤ ਨੀ, ਜਿੱਥੇ ਟੱਕਰੇਗੀ ਉਸੇ ਥਾਂ ਹੋਣਾ, ਜਿੰਨੇ ਟੁਕੜੇ ਹੋਣੇ ਦਿਲ ਦੇ ਨੀ, ਹਰ ਟੁਕੜੇ ਤੇ ਤੇਰਾ ਨਾਂ ਹੋਣਾ। ਜਿਉਂਦੇ ਵਸਦੇ ਤੇ ਛੋਟੇ ਵੀਰ ਵੱਲ ਬਹੁਤ ਸਾਰਾ ਮਾਣ, ਬਹੁਤ ਸਾਰਾ ਪਿਆਰ ਬਾਈ ਅੰਦਰ। ਤੇਰਾ ਹੰਝੂਆਂ ਨਾਲ ਸਵਾਗਤ ਨੀ, ਜਿੱਥੇ ਟੱਕਰੇਗੀ ਉਸੇ ਥਾਂ ਹੋਣਾ।
ਜਿੰਨੇ ਟੁਕੜੇ ਹੋਣੇ ਦਿਲ ਦੇ ਨੀ, ਹਰ ਟੁਕੜੇ ਤੇ ਤੇਰਾ ਨਾਂ ਹੋਣਾ। ਜਿੰਨੇ ਟੁਕੜੇ ਹੋਣੇ ਦਿਲ ਦੇ ਨੀ, ਹਰ ਟੁਕੜੇ ਤੇ ਤੇਰਾ ਨਾਂ ਹੋਣਾ। ਬਾਈ ਦਾ ਤੰਤਰ ਰਹਿ ਗਿਆ ਨਾਲ ਸਾਡਾ ਵੀਰ ਕਰਨ ਕਰਨ ਰਾਜਸਥਾਨ। ਸੋ ਬਹੁਤ ਸੋਹਣਾ ਮਾਣ, ਬਹੁਤ ਸੋਹਣਾ ਪਿਆਰ। ਬੱਲੇ ਪੁੱਤ। ਸਾਨੂੰ ਜ਼ਿੰਦਗੀ ਧੋਖਾ ਦੇ ਚੱਲੀ, ਹੁਣ ਮੌਤ ਨੂੰ ਵੀ ਅਜਮਾਵਾਂਗੇ। ਜੇ ਉਹ ਵੀ ਬੇਵਫਾ ਨਿਕਲੀ, ਫਿਰ ਦੱਸ ਕਿੱਧਰ ਨੂੰ ਜਾਵਾਂਗੇ। ਸਾਨੂੰ ਜ਼ਿੰਦਗੀ ਧੋਖਾ ਦੇ ਚੱਲੀ, ਹੁਣ ਮੌਤ ਨੂੰ ਵੀ ਅਜਮਾਵਾਂਗੇ। ਜੇ ਉਹ ਵੀ ਬੇਵਫਾ ਨਿਕਲੀ, ਫਿਰ ਦੱਸ ਕਿੱਧਰ ਨੂੰ ਜਾਵਾਂਗੇ। ਬਾਬਾ ਜੀ ਜਦੋਂ ਬਸ ਤੂੰ ਦੋਸ਼ ਭਿੰਦਰ ਨੂੰ ਦੇਵੇਂਗੀ, ਪਰ ਤੇਰਾ ਸਭ ਗੁਨਾਹ ਹੋਣਾ। ਜਿੰਨੇ ਟੁਕੜੇ ਹੋਣੇ ਦਿਲ ਦੇ ਨੀ, ਹਰ ਟੁਕੜੇ ਤੇ ਤੇਰਾ ਨਾਂ ਹੋਣਾ। ਜਿੰਨੇ ਟੁਕੜੇ ਹੋਣੇ ਦਿਲ ਦੇ ਨੀ, ਹਰ ਟੁਕੜੇ ਤੇ ਤੇਰਾ ਨਾਂ ਹੋਣਾ। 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 ਸੋ ਬਹੁਤ ਸਾਰਾ ਮਾਣ ਬਾਈ, ਪਿਆਰਾ ਵੀਰ, ਪਿਆਰਾ ਗੀਤਕਾਰ ਸੱਤਾ ਲੰਗਿਆ ਨਾ। ਸੋ ਜਿਉਂਦੇ ਵਸਦੇ ਰਹੋ। ਸਾਡਾ ਬਹੁਤ ਪਿਆਰਾ ਵੀਰ ਯੂਐਸ ਤੋਂ ਸਪੈਸ਼ਲ, ਬਹੁਤ ਵੱਡਾ ਚੈਨਲ।